ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪਿੰਡ ਤਲਵੰਡੀ ਰਾਏ ਦਾਦੂ ਵਿਖੇ ਮੌਜੂਦ ਹਾਂ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਕਿਸਾਨ ਭਰਾਵਾਂ ਦੀਆਂ ਹੜ੍ਹਾਂ ਕਾਰਨ ਫਸਲਾਂ ਖਰਾਬ ਹੋ ਗਈਆਂ ਸੀ ਤੇ ਅੱਜ khalsa aid ਦੀ ਟੀਮ ਵੱਲੋਂ ਸੰਗਤਾਂ ਅਤੇ ਸੇਵਾਦਾਰਾਂ ਦੇ ਸਹਿਯੋਗ ਨਾਲ ਇਹਨਾਂ ਕਿਸਾਨ ਭਰਾਵਾਂ ਨੂੰ 20 ਲੀਟਰ ਪ੍ਰਤੀ ਏਕੜ ਡੀਜ਼ਲ ਦਿੱਤਾ ਜਾ ਰਿਹਾ ਹੈ, ਤਾਂ ਜੋ ਇਹ ਵੀਰ ਆਪਣੀ ਅਗਲੀ ਫਸਲ ਸੌਖੀ ਬੀਜ ਸਕਣ। ਆਓ ਗੱਲ ਕਰਦੇ ਹਾਂ ਵੀਰ ਨਾਲ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅੰਗਰੇਜ਼ ਸਿੰਘ, ਮੇਰਾ ਪਿੰਡ ਲਾਲਵਾਲਾ ਚੱਕ ਔਲਿਆ ਤੇ ਸਾਡੇ ਇੱਧਰ ਹੜ੍ਹ ਆਉਣ ਕਾਰਨ ਸਾਡੀਆਂ ਫਸਲਾਂ ਮਾਰੀਆਂ ਗਈਆਂ ਸੀ, ਜੋ ਕਿ ਬੜਾ ਨੁਕਸਾਨ ਹੋਇਆ ਤੇ ਸਾਡੇ ਸਾਰ ਲੈਣ ਵਾਸਤੇ khalsa aid ਵਾਲੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਪ੍ਰਤੀ ਏਕੜ 20 ਲੀਟਰ ਤੇਲ ਦਿੱਤਾ ਗਿਆ। ਬੜੇ ਧੰਨਵਾਦ ਕਰਦੇ ਆ ਇਹਨਾਂ ਦਾ ਜੋ ਸਾਡੇ ਤੱਕ ਪਹੁੰਚੇ ਨੇ, ਸਾਨੂੰ ਸਾਡੀ ਬਾਂਹ ਫੜੀ ਆ, ਬੜਾ ਧੰਨਵਾਦ ਕਰਦੇ ਆ। ਸਾਡੀ ਕੋਈ ਸਾਰ ਨਹੀਂ ਲੈ ਰਿਹਾ ਸੀ ਤੇ khalsa aid ਵਾਲਿਆਂ ਨੇ ਸਾਡੀ ਸਾਰ ਲਈ ਹੈ, ਬੜੀ ਮਿਹਰਬਾਨੀ, ਬੜਾ ਧੰਨਵਾਦ।
ਤੇ ਜੋ ਤੁਹਾਨੂੰ ਡੀਜ਼ਲ ਦਿੱਤਾ ਜੀ 20 ਲੀਟਰ ਪ੍ਰਤੀ ਏਕੜ, ਇਸ ਨਾਲ ਤੁਹਾਡਾ ਵਧੀਆ ਵਾਹਿਆ ਜਾਊਗਾ, ਫਸਲ ਬੀਜੀ ਜਾਊਗੀ?
ਹਾਂਜੀ, ਵਧੀਆ ਜੀ, ਸਾਰਾ ਸਾਰਾ ਵਧੀਆ, ਫਸਲ ਬੀਜਣ ਤੱਕ ਸਾਡਾ ਖਰਚਾ ਚੱਲ ਜੂਗਾ ਜੀ। ਬੜਾ ਧੰਨਵਾਦ ਕਰਦੇ ਆ ਜੀ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜੇ ਜੋ ਸੰਗਤਾਂ ਦਸਵੰਧ ਦਿੰਦੀਆਂ khalsa aid ਨੂੰ, ਜਿਹਦੇ ਕਰਕੇ ਤੁਹਾਡੀ ਅੱਜ ਸਹਾਇਤਾ ਹੋ ਰਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਦਸਵੰਧ ਸਾਡੇ ਤੱਕ ਪਹੁੰਚਦੇ, ਸੇਵਾ ਲੇਖੇ ਲੱਗ ਰਹੀ ਆ ਤੇ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ ਕਿ ਸਦਾ ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਕਿਰਪਾ ਕਰੇ।
ਤੇ ਜੋ ਸੰਗਤ ਦਾ ਦਸਵੰਧ ਹੈ, ਤੁਹਾਡੇ ਹਿਸਾਬ ਨਾਲ ਇਹ ਸਹੀ ਥਾਂ ਤੇ ਲੱਗ ਰਹੀ?
ਹਾਂਜੀ, ਬਿਲਕੁਲ ਜੀ, ਸਹੀ ਜਗ੍ਹਾ ਤੇ ਪਹੁੰਚ ਰਿਹਾ। ਬੜੀ ਕਿਰਪਾ ਆ ਗੁਰੂ ਮਹਾਰਾਜ ਦੀ ਜੋ ਕਿ ਸਾਡੇ ਤੱਕ ਪਹੁੰਚੇ ਨੇ, ਨਹੀਂ ਤਾਂ ਦੁਰਵਰਤੋਂ ਬਹੁਤ ਹੋ ਰਹੀ ਆ। ਇਹ ਬਿਲਕੁਲ ਸਹੀ ਜਗ੍ਹਾ ਤੇ ਪਹੁੰਚੇ ਨੇ ਸਾਡੇ ਕੋਲ ਤੇ ਸਾਡੀ ਬੜੀ ਬਾਂਹ ਫੜੀ ਆ ਇਹਨਾਂ ਨੇ। ਸਾਡਾ ਬੜਾ ਨੁਕਸਾਨ ਹੋਇਆ ਜੋ ਕਿ ਸਾਡੇ ਪੈਲੀਆਂ ਤੇ ਝੋਨਾ ਫਸਲਾਂ ਸਭ ਮਰ ਚੁੱਕੀਆਂ ਨੇ। ਹੁਣ ਅੱਗੇ ਕਣਕ ਬੀਜਣ ਦਾ ਸਮਾਂ ਹੈ ਤੇ ਸਾਨੂੰ ਤੇਲ ਖਰਚੇ ਦੀ ਪੈਸਾ ਵੀ ਚਾਹੀਦਾ, ਜੋ ਕਿ ਸਾਡੇ ਵਾਸਤੇ ਤੇਲ ਪਹੁੰਚ ਗਿਆ।
ਠੀਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਜੀ।
ਠੀਕ ਹੈ ਜੀ। ਆਪਣੀ ਕਿੰਨੇ ਏਕੜ ਫਸਲ ਖਰਾਬ ਹੋਈ ਹੈ ਜੀ?
5 ਏਕੜ ਹੋ ਗਈ ਜੀ।
ਠੀਕ ਹੈ ਜੀ। ਇੱਕ ਕਿਸਾਨ ਨੂੰ ਫਸਲ ਤੋਂ ਬਹੁਤ ਉਮੀਦਾਂ ਹੁੰਦੀਆਂ, ਕਿਸੇ ਨੇ ਵਿਆਹ ਕਰਨਾ ਹੁੰਦਾ ਜੀ, ਕਿਸੇ ਨੇ ਹੋਰ ਘਰ ਦੇ ਹੋਰ ਬਹੁਤ ਰੁਝੇਵੇਂ ਹੁੰਦੇ ਆ, ਤਾਂ ਇਸ ਵਕਤ ਤੁਹਾਡੀ ਇੱਥੇ ਸਹਾਇਤਾ ਹੋ ਰਹੀ ਹੈ, ਡੀਜ਼ਲ ਦੀ ਸਹਾਇਤਾ ਹੋ ਰਹੀ
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਹੁੰਦੀ ਜੀ। ਸਾਡੇ ਤਾਂ ਸਭ ਕੁਝ ਰੁੜ ਗਿਆ ਜੀ ਤੇ ਝੋਨਾ ਬਰਬਾਦ ਹੋ ਗਿਆ, ਖਰਚੇ ਨਹੀਂ ਪੂਰੇ ਹੋਏ, ਠੇਕੇ ਤੇ ਲਈ ਅਸੀਂ 10 ਕਿੱਲੇ।
ਹਾਂਜੀ। ਠੀਕ। ਤੇ ਜੋ ਹੁਣ ਤੁਹਾਨੂੰ ਡੀਜ਼ਲ ਮਿਲ ਰਹੀ ਹੈ, ਇਸ ਨਾਲ ਵਧੀਆ ਵਾਹਿਆ ਜਾਊਗਾ, ਬੀਜੀ ਜਾਊਗੀ ਅਗਲੀ ਫਸਲ?
ਹਾਂਜੀ, ਬੀਜੀ ਜਾਊਗੀ।
ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ, ਠੀਕ ਹੈ।
ਖੁਸ਼ ਹੋ ਤੁਸੀਂ ਹੁਣ?
ਬੜਾ ਤਾਂ ਕਰਨ ਦਾ ਜੀ, ਬਹੁਤ ਸੇਵਾਦਾਰ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ ਜੀ ਆਪਣਾ?
ਨਿਸ਼ਾਨ ਸਿੰਘ, ਪਿੰਡ ਚੱਕ ਕੌਲ, ਬਸਤੀ ਲਾਲ ਵਾਲਾ।
ਠੀਕ ਹੈ ਜੀ। ਅੱਜ ਤੁਹਾਡੀ khalsa aid ਵੱਲੋਂ ਸਹਾਇਤਾ ਹੋ ਰਹੀ ਹੈ ਇੱਥੇ, ਤੁਸੀਂ ਇਸ ਸਹਾਇਤਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਆਪਣੀ?
ਹਾਂਜੀ, ਅਸੀਂ ਬਹੁਤ ਵਧੀਆ ਸਮਝਦੇ ਹਾਂ।
ਠੀਕ ਹੈ ਜੀ।
ਹਾਂ,
ਕਿੰਨੇ ਏਕੜ ਫਸਲ ਤੁਹਾਡੀ ਖਰਾਬ ਹੋਈ ਹੈ ਜੀ?
5 ਏਕੜ ਖਰਾਬ ਹੋਈ ਸਾਡੀ ਤੇ ਦੂਜਾ ਮੇਰਾ ਤੂੜੀਆਂ ਖਰਾਬ ਹੋਈਆਂ ਨੇ, ਪੱਠਾ ਕੋਈ ਰਿਹਾ ਨੀਗਾ ਤੇ ਚਾਰ ਵੀ ਬੜਾ ਘੱਟ ਮਿਲਿਆ ਸਾਨੂੰ।
ਹੂੰ ਹੂੰ। ਅੱਛਾ ਜੀ। ਹਾਂਜੀ,
ਬਾਕੀ ਕੋਈ ਕੋਠੇ ਕਾਠੇ ਨੇ ਜਿਨ੍ਹਾਂ ਦੇ ਬਾਲਿਆਂ ਵਾਲੇ ਲਾਗੇ, ਸਾਡੇ ਵੀ ਸਾਰਿਆਂ ਦੇ, ਸਾਡੇ ਵੀ ਕੋਈ ਆਇਆ ਨਹੀਂ ਦੇਖਣ ਵਾਸਤੇ।
ਠੀਕ ਹੈ ਜੀ।
ਹਾਂਜੀ
ਇਸ ਵਕਤ ਤੁਹਾਨੂੰ ਕਿੱਲੇ ਦਾ 20 ਲੀਟਰ ਡੀਜ਼ਲ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, 20 ਲੀਟਰ। ਹਾਂਜੀ,
ਹਾਂਜੀ, ਤੇ ਇਸ ਨਾਲ ਵਧੀਆ ਤੁਹਾਡੀ ਫਸਲ ਬੀਜੀ ਜਾਊਗੀ ਅਗਲੀ?
ਬੀਜੀ ਜਾਊਗੀ, ਜੇ ਥੋੜਾ ਬਹੁਤਾ ਫਰਕ ਪਏਗਾ ਤੇ ਫਿਰ ਹੋਰ ਕੋਈ ਆਸਰ ਕਿਸੇ ਬੰਨੇ ਫੇਰ ਬਣਾਵਾਂਗੇ ਨਾ। ਪੈਸਾ ਤੇ ਕੋਈ ਹੈ ਹੀ ਨਹੀਂ ਹੁਣ ਕਿਸੇ ਕੋਲ।
ਹੂੰ ਹੂੰ।
ਕਣਕਾਂ ਜਿਹੜੀਆਂ ਭੜੋਲੇ 'ਚ ਵੀ ਗਲ ਫਲ ਗਈਆਂ, ਬਿਸਤਰੇ ਖਰਾਬ ਹੋ ਗਏ, ਮੰਜੇ ਬੈੱਡ ਸਾਰਾ ਕੁਝ ਖਰਾਬ ਹੋ ਗਿਆ।
ਮਤਲਬ ਇਸ ਚੀਜ਼ ਦਾ ਆਸਰਾ ਤਾਂ ਹੈ ਨਾ ਜੀ ਤੁਹਾਨੂੰ?
ਹਾਂਜੀ ਹਾਂ ਜੀ, ਬੜਾ ਆਸਰਾ, ਬੜੀ ਮਦਦ ਕੀਤੀ ਆ।
ਠੀਕ।
ਹਾਂ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਜੋ ਤੁਹਾਡੀ ਸਹਾਇਤਾ ਹੋ ਰਹੀ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਠੀਕ, ਖੁਸ਼ ਹੋ ਜੀ ਤੁਸੀਂ?
ਹਾਂਜੀ, ਖੁਸ਼ ਹਾਂ ਜੀ।
ਠੀਕ ਹੈ ਜੀ। ਚਲੋ, ਇਸ ਨਾਲ ਮਤਲਬ ਆਪਣੀ ਵਧੀਆ ਫਸਲ ਬੀਜੀ ਜਾਊਗੀ ਅਗਲੀ।
ਹਾਂਜੀ, ਇਹ ਸਾਡੀ 4.5 ਕਿੱਲੇ ਫਸਲ ਬੀਜਣੀ ਹੈ, ਬਾਕੀ 2 ਕਿੱਲੇ ਦਾ ਸਾਨੂੰ ਮਿਲਿਆ, ਬਾਕੀ ਦੂਜੇ ਪਿੰਡ ਵਿੱਚ ਪੈਂਦੀ ਸਾਡੀ ਜ਼ਮੀਨ, ਉਸ ਵਿੱਚੋਂ ਵੀ ਫਿਰ ਸਾਨੂੰ ਆਸ ਮਿਲੇਗੀ।
ਹੂੰ ਹੂੰ। ਅੱਛਾ ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕਿਸਾਨ ਭਰਾਵਾਂ ਨੂੰ ਡੀਜ਼ਲ ਦੀ ਵੰਡ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਨੂੰ ਅਗਲੀ ਫਸਲ ਬੀਜਣੀ ਸੌਖੀ ਹੋ ਜਾਵੇ। ਇਹ ਜਿੰਨੇ ਵੀ ਕਾਰਜ ਨੇ, ਇਹ ਸੰਗਤ ਅਤੇ ਸੇਵਾਦਾਰਾਂ ਦੇ ਸਹਿਯੋਗ ਨਾਲ ਚੱਲ ਰਹੇ ਨੇ। ਇਹ ਸੇਵਾਵਾਂ ਦਿਨ ਰਾਤ ਨਿਰੰਤਰ ਜਾਰੀ ਨੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜੋ ਦਸਵੰਧ ਦੇ ਰਹੇ ਹੈ, ਜੋ ਸੇਵਾ ਕਰ ਰਹੇ ਹੈ, ਪਰਮਾਤਮਾ ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ, ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਰਲ ਮਿਲ ਕੇ ਇਸੇ ਤਰ੍ਹਾਂ ਹੀ ਆਪਣੇ ਲੋਕਾਂ ਦੀ ਸਹਾਇਤਾ ਕਰਦੇ ਰਹੀਏ। ਚਲੋ, ਮੁਸੀਬਤਾਂ ਆਉਂਦੀਆਂ ਰਹਿੰਦੀਆਂ ਨੇ, ਪਰ ਜਦੋਂ ਆਪਾਂ ਕਿਸੇ ਨੂੰ ਔਖੇ ਸਮੇਂ 'ਚ ਸਹਾਰਾ ਲਾਉਂਦੇ ਹਾਂ ਤਾਂ ਉਸ ਨਾਲ ਬਹੁਤ ਫਰਕ ਪੈ ਜਾਂਦਾ। ਅਗਲੇ ਨੂੰ ਇੱਕ ਉਮੀਦ ਹੋ ਜਾਂਦੀ ਆ ਵੀ ਸਾਡੇ ਨਾਲ ਵੀ ਆ ਕੇ ਕੋਈ ਖੜਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ ਡੀਜ਼ਲ ਲੈ ਕੇ ਜਾ ਰਹੇ ਆ। ਇਹ ਵੱਖ-ਵੱਖ ਪਿੰਡਾਂ ਤੋਂ ਆ ਕੇ ਸਾਡੀ ਟੀਮ ਪਹਿਲਾਂ ਪਿੰਡ-ਪਿੰਡ ਜਾਂਦੀ ਹੈ ਜੀ, ਉੱਥੇ ਜਾ ਕੇ ਅਸੈਸਮੈਂਟ ਕਰਦੇ ਆ, ਫਿਰ ਉਸ ਤੋਂ ਬਾਅਦ ਉਹਨਾਂ ਦੀ ਜ਼ਮੀਨ ਦੇ ਹਿਸਾਬ ਨਾਲ ਉਹਨਾਂ ਨੂੰ ਟੋਕਨ ਦਿੱਤੇ ਜਾਂਦੇ ਆ ਤਾਂ ਜੋ ਉਹ ਆਪਣੀ ਅਗਲੀ ਫਸਲ ਬੀਜ ਲੈਣ ਡੀਜ਼ਲ ਨਾਲ।
ਸਾਡੇ ਸੇਵਾਦਾਰਾਂ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਇੱਥੇ ਕੀ ਸੇਵਾ ਕਰ ਰਹੇ ਹਾਂ ਜੀ?
ਅੱਜ ਜਿਹੜੀਆਂ ਡੀਜ਼ਲ ਦੀਆਂ ਪਰਚੀਆਂ ਵੰਡੀਆਂ ਸੀ, ਉਹ ਡੀਜ਼ਲ ਦੀਆਂ ਪਰਚੀਆਂ ਲੈਣ ਆ ਰਹੇ ਕਿਸਾਨ ਆ ਰਹੇ ਨੇ। ਅਸੀਂ ਅੱਗੇ ਵੀ ਡੀਜ਼ਲ ਦੀਆਂ ਪਰਚੀਆਂ ਤੋਂ ਤੇਲ ਲੈ ਪਵਾ ਕੇ ਜਾ ਰਹੇ ਨੇ ਪੰਪ ਤੋਂ ਆਪਣੀਆਂ ਕਣਕਾਂ ਦੀ ਬਿਜਾਈ ਵਾਸਤੇ।
ਤੁਸੀਂ ਠੀਕ ਹੈ, ਤੁਸੀਂ ਦੱਸ ਸਕਦੇ ਹੋ ਆਪਾਂ ਹੁਣ ਤੱਕ ਕਿੰਨੇ ਪਿੰਡਾਂ ਵਿੱਚ ਟੋਕਨ ਵੰਡਤੇ ਤੇ ਕਿੰਨੇ ਪਿੰਡ ਡੀਜ਼ਲ ਲੈ ਗਏ ਆ?
ਹਾਂ, ਲਗਭਗ ਅਸੀਂ 8 ਕੁ ਪਿੰਡਾਂ 'ਚ, 8-9 ਪਿੰਡਾਂ 'ਚ ਜਿਹੜੇ ਆ ਟੋਕਨ ਵੰਡ ਚੁੱਕੇ ਆ।
ਹਾਂਜੀ।
ਉਹਦੇ ਵਿੱਚੋਂ 5-4 ਪਿੰਡ ਜਿਹੜੇ ਉਹ ਡੀਜ਼ਲ ਲੈ ਚੁੱਕੇ ਹੁਣ ਤੱਕ। ਬਾਕੀ 5 ਪਿੰਡਾਂ ਦੀ ਕੁਝ ਦੀ ਕੱਲ੍ਹ ਦੀ ਡੇਟ ਆ, ਕੁਝ ਦੀ ਪਰਸੋਂ ਦੀ ਡੇਟ ਆ। ਇਹਨਾਂ ਦੋਵਾਂ ਡੇਟਾਂ ਦੇ ਵਿੱਚ ਉਹਨਾਂ ਪੰਜਾਂ ਪਿੰਡਾਂ ਨੂੰ ਵੀ ਡੀਜ਼ਲ ਜਿਹੜਾ ਵਾ ਉਹ ਸਪਲਾਈ ਹੋ ਜਾਏਗਾ ਜੀ।
ਹਾਂਜੀ, ਠੀਕ ਹੈ ਜੀ। ਹੋਰ ਆਪਣੇ ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਲੰਮੇ ਸਮੇਂ ਤੋਂ ਜਦੋਂ ਦੇ ਹੜ੍ਹ ਆਏ ਖਾਲਸਾ ਏਡ ਨਾਲ ਜੁੜੇ ਹੋਏ ਹੋ ਜੀ, ਤੁਸੀਂ ਸੇਵਾ ਨਿਭਾ ਰਹੇ ਹੋ ਜੀ ਖਾਲਸਾ ਏਡ ਨਾਲ, ਤਾਂ ਤੁਸੀਂ ਕੀ ਕੰਮ ਕਰਦੇ ਹੋ, ਫਿਰ ਉਹ ਆਪਣੇ ਕੰਮ ਦੀ ਕਿਵੇਂ ਐਡਜਸਟਮੈਂਟ ਕਰਦੇ ਹੋ ਜੀ?
ਮੈਂ ਜੀ ਵੈਸੇ ਤੇ ਜੌਬ ਕਰਦਾ, ਅੰਮ੍ਰਿਤਪਾਲ ਸਿੰਘ ਹੈ ਮੇਰਾ ਨਾਮ।
ਹਾਂਜੀ। ਹਾਂਜੀ।
ਵੈਸੇ ਤੇ ਮੈਂ ਜੌਬ ਕਰਦਾ, ਪਰ ਜਿਸ ਦਿਨ ਮੈਨੂੰ ਛੁੱਟੀ ਹੁੰਦੀ ਆ ਉਸ ਦਿਨ ਮੈਂ ਕੋਸ਼ਿਸ਼ ਕਰਦਾ ਵੀ ਮੈਂ ਜਿੰਨਾ ਕੁ ਮੇਰਾ ਹਿੱਸਾ ਪੈ ਸਕਦਾ ਉਸ ਹਿਸਾਬ ਨਾਲ ਮੈਂ ਆ ਜਾਂਦਾ ਛੁੱਟੀ ਵਾਲੇ ਦਿਨ।
ਹਾਂਜੀ।
ਜੋਬ Khalsa Aid ਦੇ ਨਾਲ ਜੁੜਿਆ ਮੈਨੂੰ 3-4 ਸਾਲ ਹੋ ਗਏ ਆ।
ਠੀਕ ਹੈ ਜੀ। ਹਾਂਜੀ।
ਜਿੱਥੇ ਵੀ Khalsa Aid ਦਾ ਜਦੋਂ ਮੈਨੂੰ ਛੁੱਟੀ ਹੁੰਦੀ ਆ, ਮੈਂ ਹੋ ਸਕਦਾ ਵੀ ਮੈਂ ਜਾ ਸਕਦਾ ਉੱਥੇ ਛੁੱਟੀ ਲੈ ਕੇ ਉੱਥੇ ਜ਼ਰੂਰ ਸੇਵਾ ਕਰਨ ਪਹੁੰਚੀਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਸੇਵਾਦਾਰ ਭਰਾ ਨੇ ਜੋ ਦਿਨ ਰਾਤ ਬਹੁਤ ਹੀ ਮਿਹਨਤ ਕਰਦੇ ਆ ਤੇ ਸਾਡੇ ਨਾਲ ਸੇਵਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਤਿੰਦਰਵੀਰ ਸਿੰਘ ਜੀ।
ਠੀਕ ਹੈ ਜੀ, ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਹੈਲਥ ਡਿਪਾਰਟਮੈਂਟ 'ਚ ਸਰਵਿਸ ਕਰਦਾ ਜੀ।
ਠੀਕ ਹੈ ਜੀ, ਤੇ ਖਾਲਸਾ ਏਡ ਨਾਲ ਕਿਵੇਂ ਸਬੱਬ ਬਣੇ ਜੀ ਤੁਹਾਡਾ ਸੇਵਾ ਕਰਨ ਦਾ ਜੀ?
ਸਬੱਬ ਇਦਾਂ ਹੀ 2-3 ਸਾਲ ਤੋਂ ਮਹਾਰਾਜ ਨੇ ਸਬੱਬ ਬਣਾਇਆ ਤੇ ਸੇਵਾ ਕਰਨ ਦੇ ਆ।
ਹਾਂਜੀ। ਠੀਕ ਹੈ ਜੀ, ਤੇ ਜਦੋਂ ਤੁਸੀਂ ਸੇਵਾ ਤੇ ਆਉਣੇ ਹੋ ਜੀ ਖਾਲਸਾ ਏਡ ਨਾਲ ਤਾਂ ਕੀ ਕੀ ਮਨ 'ਚ ਵਿਚਾਰ ਆਉਂਦੇ ਜੀ ਤੁਹਾਡੇ?
ਨਹੀਂ, ਆਪਣੇ ਵਿਚਾਰ ਤੇ ਪੋਜ਼ੀਟਿਵ ਹੁੰਦੇ ਆ, ਆਪਾਂ ਨੂੰ ਹੁੰਦਾ ਵੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਕਿਉਂਕਿ ਮਨੁੱਖਾ ਜਨਮ ਇੱਕ ਵਾਰ ਹੀ ਮਿਲਦਾ, ਇਹਦਾ ਜਿੰਨੇ ਤੋਂ ਵੱਧ ਤੋਂ ਵੱਧ ਲਾਹਾ ਲੈ ਸਕਦੇ ਆ ਲੋਕਾਂ ਦੀ ਸੇਵਾ ਕਰਕੇ, ਓਨਾ ਹੀ ਲੈ ਸਕੀਏ।
ਹਾਂਜੀ, ਬਿਲਕੁਲ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਠੀਕ ਹੈ, ਕੀ ਕੰਮ ਕਰਦੇ ਹੋ ਜੀ?
ਮੈਂ ਪੰਜਾਬ ਮੰਡੀ ਬੋਰਡ ਤੋਂ ਰਿਟਾਇਰ ਹਾਂ ਜੀ।
ਹਾਂਜੀ, ਤੇ ਇਸ ਵਕਤ ਖਾਲਸਾ ਏਡ ਨਾਲ ਸੇਵਾਵਾਂ ਨਿਭਾ ਰਹੇ ਹੋ ਤੁਸੀਂ ਵੀ ਲੰਮੇ ਸਮੇਂ ਤੋਂ, ਕਿਵੇਂ ਦੇਖਦੇ ਹੋ ਜੀ ਖਾਲਸਾ ਏਡ ਦੀਆਂ ਸੇਵਾਵਾਂ ਨੂੰ?
ਤੇ ਹਾਂਜੀ, Khalsa Aid ਦੀਆਂ ਸੇਵਾਵਾਂ ਬਹੁਤ ਭਰੋਸੇਯੋਗ ਨੇ ਜੀ।
ਹਾਂਜੀ।
ਇੱਕ ਐਸੀ ਸੰਸਥਾ ਹੈ ਜਿੱਥੇ ਕਿਸੇ ਦਾ ਵੀ ਡੋਨੇਟ ਕੀਤਾ ਹੋਇਆ ਪੈਸਾ ਪੀੜਤ ਲੋਕਾਂ ਤੱਕ ਪਹੁੰਚਦਾ, ਔਰ ਜਿੰਨੇ ਵੀ ਡੈਡੀਕੇਟਿਡ ਪਰਸਨ ਹੈ, ਜਿਵੇਂ ਭਾਜੀ ਅੰਮ੍ਰਿਤਪਾਲ ਨੇ ਦੱਸਿਆ ਹੈ ਕਿ ਭਾਵੇਂ ਕੋਈ ਜੌਬ ਕਰਦਾ ਹੈ, ਭਾਵੇਂ ਕੋਈ ਰਿਟਾਇਰ ਹੈ, ਭਾਵੇਂ ਕੋਈ ਵਲੰਟੀਅਰ ਸੇਵਾ ਦੇ ਰਿਹਾ, ਸਾਰੇ ਬੰਦੇ ਬੜੀ ਹਿੰਮਤ ਨਾਲ ਔਰ ਸਵੇਰ ਤੋਂ ਲੈ ਕੇ ਰਾਤ 10-11 ਵਜੇ ਤੱਕ ਲੰਮਾ ਸਮਾਂ ਔਰ ਆਪਣੇ ਆਪ ਨੂੰ ਇਹ ਪ੍ਰਸੰਨ ਮਹਿਸੂਸ ਕਰਦੇ ਆ ਸੇਵਾ ਕਰਕੇ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਹੀ ਵਧੀਆ।
ਆਓ ਇੱਧਰ ਦਿਖਾ ਦਿਓ ਜੀ ਆਪਣੀ ਸੰਗਤਾਂ ਨੂੰ ਵੀ ਕਿਸ ਤਰ੍ਹਾਂ ਅੱਜ ਡੀਜ਼ਲ ਦੀ ਸੇਵਾ ਹੋ ਰਹੀ ਹੈ, ਥੋੜਾ ਇਹਦੇ ਬਾਰੇ ਦੱਸ ਦਿਓ ਜੀ ਤੁਸੀਂ।
ਹਾਂਜੀ, ਇਹ ਡੀਜ਼ਲ ਜੀ ਅਸੀਂ ਪਰਚੀਆਂ ਇਹਨਾਂ ਨੂੰ ਕੱਲ੍ਹ ਦਿੱਤੀਆਂ ਸੀਗੀਆਂ ਜੀ।
ਹਾਂਜੀ।
ਉਸੇ ਤਰ੍ਹਾਂ ਹੀ ਆਪੋ ਆਪਣੇ ਭਾਂਡੇ ਲੈ ਕੇ ਆਏ ਆ, ਛੋਟੇ ਛੋਟੇ ਕੈਨ ਲੈ ਕੇ ਆਏ ਆ, ਤੇ ਇਹ ਆਪਣੇ ਜਿਹੜਾ ਡੀਜ਼ਲ ਲੈ ਕੇ ਜਾ ਰਹੇ ਆ।
ਹਾਂਜੀ।
ਜਿਵੇਂ ਕਿਸੇ ਕੋਲ ਭਾਂਡਾ ਨਹੀਂ ਹੋਊਗਾ, ਆਪਣੇ ਦੁੱਧ ਵਾਲੇ ਕੈਨ ਦੇ ਵਿੱਚ ਹੀ ਆ ਕੇ ਉਹਨੇ ਕਿਹਾ ਵੀ ਆਪਣਾ ਮੈਂ ਤੇਲ ਜਾ ਕੇ ਆਪਣੀ ਪੈਲੀ ਦੀ ਜਿਹੜੀ ਬਿਜਾਈ ਜਿਹੜੀ ਉਹ ਮੈਂ ਆਪਣੀ ਪੈਲੀ ਵਾਹਵਾਂ ਜਾ ਕੇ, ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਜਿਵੇਂ ਜਿਸ ਦਾ ਬਣਦਾ ਜੀ ਉਸ ਤਰ੍ਹਾਂ ਡੀਜ਼ਲ ਲੈ ਕੇ ਜਾ ਰਹੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨੇੜੇ ਪੰਪ ਅਸੀਂ 2 ਕਿਲੋਮੀਟਰ 3 ਕਿਲੋਮੀਟਰ ਦੇ ਘੇਰੇ ਦੀ ਪੰਪ ਹਾਇਰ ਕਰਦੇ ਹਾਂ ਜੀ, ਜਿੱਥੇ ਤੇਲ ਲਿਜਾਣ ਲੱਗਿਆਂ ਵੀ ਪਰੇਸ਼ਾਨੀ ਨਾ ਕਿਸੇ ਨੂੰ ਆਵੇ।
ਹਾਂਜੀ ਹਾਂਜੀ ਹਾਂਜੀ
ਉਹ ਆਪੋ ਆਪਣੇ ਸਾਧ ਭਾਵੇਂ ਮੋਟਰਸਾਈਕਲਾਂ ਤੇ ਲੈ ਜਾਂਦੇ, ਕੋਈ ਟਰੈਕਟਰ ਤੇ ਲੈ ਜਾਂਦਾ, ਕੋਈ ਰੇਹੜੇ ਤੇ ਲੈ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਦੇਖੋ ਸੰਗਤ ਜੀ, ਸੰਗਤਾਂ ਤੇਲ ਲੈ ਕੇ ਜਾ ਰਹੀਆਂ, ਕੋਈ ਕੈਨ ਲੈ ਕੇ ਆ ਰਹੇ ਜੀ ਦੁੱਧ ਵਾਲੇ, ਕੋਈ ਢੋਲੀਆਂ ਲੈ ਕੇ ਆ ਰਹੀ ਦੁੱਧ ਵਾਲੀਆਂ, ਜਿਨ੍ਹਾਂ ਕੋਲੇ ਨਹੀਂ ਵਿਚਾਰਿਆਂ ਕੋਲ ਬਰਤਨ, ਕੋਈ ਡਰਮ ਲੈ ਕੇ ਆ ਰਿਹਾ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਰੱਖੇ punjab ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।